ਕਾਲਜ ਦੇ ਪ੍ਰਿੰਸੀਪਲ ਡਾਕਟਰ ਸੁਮਨਲਤਾ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਰੀਬੂਟਿੰਗ ਪੰਜਾਬ ਨੂੰ, ਇਸ ਪ੍ਰੋਗਰਾਮ ਨੂੰ ਆਪਣੇ ਕਾਲਜ ਦੇ ਵਿੱਚ ਬਹੁਤ ਹੀ ਵਿਧੀਵਤ ਢੰਗ ਦੇ ਨਾਲ ਆਯੋਜਿਤ ਕੀਤਾ। ਰੀਬੂਟਿੰਗ ਪੰਜਾਬ ਬਾਰੇ ਅਮਰਜੀਤ ਗਰੇਵਾਲ ਦੱਸ ਚੁੱਕੇ ਹਾਂ, ਮੈਂ ਰਿਪੀਟ ਨਹੀਂ ਕਰਾਂਗਾ। ਕਾਲਜ ਦੇ ਸਾਰੇ ਟੀਚਰ ਸਾਹਿਬਾਨ, ਖਾਸ ਤੌਰ ਤੇ ਜਿਨ੍ਹਾਂ ਨੇ ਐਕਟਿਵਲੀ ਪਾਰਟੀਸਪੇਟ ਕਰ ਰਹੇ ਆ ਜਾਂ ਕੀਤਾ, ਸਟੂਡੈਂਟਸ, ਬੱਚੇ, ਹੈਡ ਗਰਲ, ਮਤਲਬ ਇਹ ਚੀਜ਼ਾਂ ਜਿਹੜੀਆਂ ਗਵਰਨਮੈਂਟ ਕਾਲਜ ਜਾਂ ਕਾਲਜ 'ਚ ਦੇਖਣ ਨੂੰ ਮਿਲਦੀਆਂ ਨੇ, ਯੂਨੀਵਰਸਿਟੀ 'ਚ ਨਹੀਂ ਕਿ ਬਹੁਤ ਹੀ ਡਿਸਪਲਿਨ ਦੇ ਨਾਲ ਬੱਚੇ ਡਿਊਟੀ ਦਿੰਦੇ ਆ। ਬਹੁਤ ਅੱਛੀ ਪੰਜਾਬੀ ਬੋਲਦੇ ਹੋਏ ਫਿਜ਼ਿਕਸ ਦੇ ਟੀਚਰ ਨੇ ਵੈਸੇ ਪ੍ਰੋਫੈਸਰ, ਪਰ ਪੰਜਾਬੀ ਬਹੁਤ ਅੱਛੀ ਬੋਲਦੇ ਆ। ਹਰਲੀਨ ਹੈ ਉਹਨਾਂ ਦਾ ਨਾਮ, ਮੈਂ ਪੁੱਛਿਆ, ਮੈਡਮ ਵੀ ਬਹੁਤ ਘੋਟ ਘੋਟ ਕੇ, ਮੈਡਮ ਮੇਰੇ ਪੁਰਾਣੇ ਕਲੀਗ ਨੇ ਡਾਕਟਰ ਸੁਮਨ ਲਤਾ, ਕਿਉਂਕਿ ਦੇਖੋ ਇੰਗਲਿਸ਼ ਪੜ੍ਹਾਉਂਦੇ ਆ ਇਹ ਸਬਜੈਕਟ ਸਾਰੇ। ਮੈਂ ਵੀ ਸਾਡੇ ਡਿਪਾਰਟਮੈਂਟ 'ਚ ਹੀ ਪੰਜਾਬੀ ਸੁਣਦਾ, ਪੰਜਾਬ ਯੂਨੀਵਰਸਿਟੀ ਤੋਂ ਬਹੁਤ ਹੀ ਇੰਗਲਿਸ਼ ਦਾ ਫੈਸ਼ਨ ਆ। ਸੋ ਪਰ ਪੰਜਾਬ 'ਚ ਲਿਟਲ ਬਿਟ ਠੀਕ ਸਾਹ ਆਉਂਦਾ, ਮਤਲਬ ਪੰਜਾਬੀ 'ਚ ਲੋਕ ਬੋਲਦੇ ਨੇ, ਗੱਲ ਕਰਦੇ ਨੇ। ਸਾਰੇ ਦੋਸਤਾਂ ਦਾ, ਸਵਰਨਜੀਤ ਸਵੀ ਚੇਅਰਮੈਨ Punjab Arts Council, Amarjit Grewal ਜੀ, ਡਾਕਟਰ ਰਜਿੰਦਰਪਾਲ ਬਰਾੜ ਜਿਹੜੇ head of the department retire ਹੋਏ ਆ, ਡੀਨ ਲੈਂਗੁਏਜ ਰਹੇ ਆ, ਬੜਾ ਕੁਛ ਰਹੇ ਆ। ਸਾਡੇ ਆਪਣੇ ਦੋਸਤ ਸਕੱਤਰ ਅਕੈਡਮੀ ਸਾਡੇ ਨਾਲ ਪ੍ਰੀਤਮ ਰਪਾਲ ਜੀ, ਮੁੱਖ ਵਕਤਾ ਅੱਜ ਦੇ ਭਾਸ਼ਣ 'ਚ ਡਾਕਟਰ ਚਰਨਜੀਤ ਕੌਰ, ਇਹ ਵੀ ਸਾਡੇ ਸੀਨੀਅਰ ਕੁਲੀਗ ਪ੍ਰੋਫੈਸਰ ਰਿਟਾਇਰ ਹੋਏ ਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। Doctor Jagdish Kaur head of the department ਨੇ ਕਮਿਊਨੀਕੇਸ਼ਨ ਲੈਂਗੁਏਜ ਪੀਏਯੂ 'ਚ। ਸਾਰਿਆਂ ਦਾ ਧੰਨਵਾਦ। ਜਸਲੀਨ ਦਾ ਬਹੁਤ ਅੱਛਾ ਬੋਲੇ, ਤੇ ਮੈਡਮ ਚੰਦੀਪ ਕੌਰ, ਮੈਨੂੰ ਕਾਫੀ ਦੇਰ ਤੋਂ ਮੈਂ ਇਹਨਾਂ ਨੂੰ ਜਾਣਦਾ ਕਿਉਂਕਿ ਮੈਂ ਬਾਰਾਂ ਸਾਲ ਇੱਥੇ ਪੜ੍ਹਾਇਆ। ਇੰਗਲਿਸ਼ ਦੇ ਟੀਚਰ ਨੇ, ਬਹੁਤ ਹੀ ਅੱਛਾ ਇੰਗਲਿਸ਼ 'ਚ ਇਹਨਾਂ ਨੇ ਦੱਸਿਆ, ਮੈਂ ਧਿਆਨ ਨਾਲ ਸੁਣ ਰਿਹਾ ਸੀ। ਸੋ ਇਹ ਕੋਈ ਮੈਡਮ ਚਰਨਜੀਤ ਇਹ ਨਹੀਂ ਕੋਈ ਫਿਲਮ ਦੀ ਕੋਈ ਗੈਪ ਫਿਲ ਕਰਨਾ ਸੀ, ਮਤਲਬ ਵਾਕਈ ਤੁਸੀਂ ਨਿਰੂਪਮਾ ਦੱਤ ਤੋਂ ਵੀ ਵੱਡਾ ਭਾਸ਼ਣ ਦਿੱਤਾ, ਬਹੁਤ ਵਧੀਆ ਦਿੱਤਾ। ਜਿਵੇਂ ਤੁਸੀਂ ਸੌਖੇ ਸ਼ਬਦਾਂ 'ਚ ਔਖੀਆਂ ਗੱਲਾਂ ਸਮਝਾ ਦਿੰਦੇ ਹੋ, ਇਹ ਕਲਾ ਖੁਸ਼ਕਿਸਮਤੀ ਨਾਲ ਤੁਹਾਡੇ ਪਾਰਟਨਰ ਨੂੰ ਵੀ ਹੈ, ਰਜਿੰਦਰਪਾਲ ਬਰਾੜ ਨੂੰ ਵੀ। ਇਹ ਵੀ ਮਤਲਬ ਇੱਕ ਕਲਾ ਹੁੰਦੀ ਹੈ ਕਿ ਔਖੀਆਂ ਔਖੀਆਂ ਗੱਲਾਂ, ਮੈਂ ਮੇਰੀ ਜਿਹੜੀ ਆਪਣੀ ਖੁਦ ਦੀ ਟਰਮੀਨੋਲੋਜੀ ਆ, ਹਾਲਾਂਕਿ ਸਬਜੈਕਟ ਮੇਰਾ ਜਿਹੜਾ ਲਿਖਿਆ ਹੈ ਨਾ, ਜੋ ਕਿ ਪੰਜਾਬੀ ਕਵਿਤਾ ਵਿੱਚ ਪੁਰਖ ਨਾਰੀ ਸੰਵਾਦ, ਮੈਂ ਜੂਝ ਰਿਹਾ ਪਿਛਲੇ ਪੈਂਤੀ ਸਾਲਾਂ ਤੋਂ ਇਸੇ ਕੰਮ ਲਈ, ਪਰ ਉਹ ਟਰਮੀਨੋਲੋਜੀ ਸੌਖਾ ਸਮਝਾਤਾ ਬੱਚਿਆਂ ਨੂੰ। ਸਟੂਡੈਂਟਸ ਵਾਕਈ ਬਹੁਤ ਧੰਨਵਾਦ ਦੇ ਪਾਤਰ ਨੇ ਜਿਨ੍ਹਾਂ ਨੇ ਇੰਨਾ ਧਿਆਨ ਦੇ ਨਾਲ ਸੁਣਿਆ ਔਰ ਰਿਸਪੌਂਡ ਵੀ ਕੀਤਾ। ਮੈਂ ਦਸ ਕੁ ਮਿੰਟ ਤੁਸੀਂ ਮੈਨੂੰ ਵੀ ਸੁਣੋ, ਮੈਂ ਕੋਸ਼ਿਸ਼ ਸੌਖਾ ਸੌਖਾ ਦੱਸਾਂਗਾ, ਪਰ ਮੁੱਖ ਮਹਿਮਾਨ ਨੇ ਇਹਨਾਂ ਦੀਆਂ ਸਮਰੀਜ਼ ਨਹੀਂ ਕਰਨੀਆਂ, ਕੰਪਲੀਟ ਸੀ ਸਾਰਾ ਕੁਛ, ਸਾਰਾ ਕੁਛ ਸਮਝ ਆ ਰਿਹਾ ਸੀ ਬੱਚਿਆਂ ਨੂੰ। ਥੋੜਾ ਜਿਹਾ ਮੇਰੇ ਵਾਂਗੂ ਅਮਰਜੀਤ ਗਰੇਵਾਲ ਜ਼ਰੂਰ ਇਹਨਾਂ ਨੇ ਤਾਂ ਹੀ ਕਿਹਾ ਕਿ ਪਿਆਰ ਸਾਰਾ ਕੁਛ ਹੈ, ਪਿਆਰ ਨਾਲ ਸੱਤਾ ਨੂੰ ਬਦਲ ਸਕਦੇ ਹਾਂ, ਪਾਵਰ ਨੂੰ ਰੀਪਲੇਸ ਕਾਹਦੇ ਰਾਹੀਂ? ਪਿਆਰ ਰਾਹੀਂ। ਪਰ ਉਹ ਇਹ ਵੀ ਸੰਕੇਤ ਕਰ ਗਏ ਕਿ ਇਹ ਇੰਨਾ ਸੌਖਾ ਨਹੀਂ ਜਿੱਦਾਂ ਅਸੀਂ ਇਹਨੂੰ ਸਮਝ ਰਹੇ ਹਾਂ। ਅਜੋਕੀ ਪੰਜਾਬੀ ਕਵਿਤਾ 'ਚ ਪੁਰਖ ਨਾਰੀ ਸੰਵਾਦ, ਇਹ ਇੱਕ ਤਰ੍ਹਾਂ ਵੀ ਅਜੋਕੀਆਂ ਇਸਤਰੀਆਂ ਤੇ ਸਾਡੇ ਮਰਦ ਕਵੀ ਕਿੱਦਾਂ ਨਾਰੀ ਤੇ ਮਰਦ ਦੇ ਸੰਬੰਧਾਂ ਨੂੰ, ਇਹਨਾਂ ਦੇ ਸੰਵਾਦ ਨੂੰ ਕਿੱਦਾਂ ਲੈ ਰਹੇ ਆ। ਸੋ ਅਜੋਕੀ ਤੋਂ ਭਾਵ ਕਿ ਮੈਂ ਇਹ ਸਮਝਦਾ ਇਹਨੂੰ ਸਮਕਾਲ ਦੇ ਤੀਹ ਚਾਲੀ ਸਾਲ 'ਚ ਕੀ ਵਾਪਰਿਆ, ਕਿੱਦਾਂ ਪਿੱਛੇ ਥੋੜ੍ਹੀ ਬਹੁਤੀਆਂ ਪ੍ਰੋਬਲਮਸ ਨੇ, ਬਹੁਤ ਸੰਕੇਤਕ ਰੂਪ 'ਚ ਪਰ ਸੌਖੇ ਤਰ੍ਹਾਂ ਸਮਝਾਉਣ ਦਾ ਯਤਨ ਕਰਾਂਗਾ। ਦੇਖੋ, ਸਾਡੀ ਜਿਹੜੀ ਨਾਰੀਵਾਦੀ ਕਵਿਤਾ ਜਾਂ ਨਾਰੀ ਪੁਰਖ ਸੰਵਾਦ ਦੀ ਕਵਿਤਾ, ਇਹ ਹੁਣ ਅਸੀਂ ਪੀਰੋ ਤੱਕ ਚਲੇ ਗਏ, ਪੀਰੋ ਪ੍ਰੇਮਨ ਤੱਕ। ਪੀਰੋ ਪ੍ਰੇਮਨ ਦਾ ਇੱਕ ਆਪਣਾ ਇਤਿਹਾਸ ਆ, ਉਹ ਛੱਡ ਦਿੰਦਾ, ਕਿੱਦਾਂ ਉਹ ਇੱਕ ਪ੍ਰੋਸਟੀਚਿਊਟ ਜਾਂ ਧੱਕੇ ਨਾਲ ਪੇਰੈਂਟਸ ਵੱਲੋਂ ਤੇ ਪੇਰੈਂਟਸ ਦੀ ਮੌਤ ਤੋਂ ਬਾਅਦ ਉਹਨੂੰ ਧੱਕਿਆ ਗਿਆ ਪ੍ਰੋਸਟੀਟਿਊਸ਼ਨ 'ਚ ਤੇਰਾਂ ਸਾਲ ਦੀ ਉਮਰ ਦੇ ਵਿੱਚ। ਬਾਅਦ ਦੇ ਵਿੱਚ ਜਾ ਕੇ ਉਹ ਉਹਨੇ ਖੁਦ ਆਪਣਾ ਗੁਲਾਬ ਸਿੰਘ ਦਾ ਡੇਰਾ ਬਣਾਇਆ, ਮਰਦ ਦੀ ਜਗ੍ਹਾ ਆਪ ਲੀਡਰ ਬਣੀ ਤੇ ਗੁਲਾਬ ਸਿੰਘ ਦੀ ਪਤਨੀ ਬਣੀ। ਤਿੰਨ ਚਾਰ ਵਿਆਹ ਕਰਾਏ, ਚਾਰ ਜਾਂ ਤਿੰਨ ਦਾ ਜ਼ਿਕਰ ਰਾਜਕੁਮਾਰ ਹੰਸ ਦੀ ਜਿਹੜੀ ਨੀਤੀ ਸਿੰਘ ਸਟੂਡੈਂਟ ਆ, ਇੰਗਲਿਸ਼ ਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਲਿਖਿਆ, ਮੇਰੇ ਦੋ ਸਟੂਡੈਂਟਸ ਨੇ ਉਹਨਾਂ ਤੇ ਪੀ ਐਚ ਡੀ ਕਰ ਰਹੇ ਆ, ਉਹ ਅਸੀਂ ਛੱਡ ਦਿੰਦੇ ਹਾਂ। ਨਾਰੀ ਪੁਰਖ ਸੰਵਾਦ ਬਾਰੇ ਸਾਡੇ ਕੋਲ ਆਧੁਨਿਕਤਾ ਜਾਂ ਆਧੁਨਿਕ ਪੰਜਾਬੀ ਕਵਿਤਾ 'ਚ ਪਹਿਲਾ ਇੱਕ ਵੱਡਾ ਨਾਂ ਸਾਹਮਣੇ ਆਉਂਦਾ ਗਰੇਵਾਲ ਸਾਹਿਬ, ਅੰਮ੍ਰਿਤਾ ਪ੍ਰੀਤਮ ਦਾ। ਅੰਮ੍ਰਿਤਾ ਪ੍ਰੀਤਮ ਨੇ ਪੰਜਾਬੀ ਦੇ ਵਿੱਚ ਬਹੁ ਰੰਗੀ ਬਹੁਤ ਵੱਡੇ ਚਿੱਤਰਪਟ ਦੀ ਕਵਿਤਾ ਲਿਖੀ। ਸਭੀ ਉਹਨਾਂ ਨੂੰ ਪਤਾ ਕਿ ਪਹਿਲੇ ਦੌਰ ਦੀਆਂ ਜਦੋਂ ਇਹ ਬਹੁਤ ਹੀ ਮਤਲਬ ਕਹਿ ਲਓ ਜਵਾਨੀ 'ਚ, ਹੁਣ ਵੀ ਜਵਾਨੀ ਨੇ, ਨਾਗਮਣੀ 'ਚ ਇਹਨਾਂ ਦੀਆਂ ਵੀ ਛਪੀਆਂ। ਯਾਨੀ ਅੰਮ੍ਰਿਤਾ ਪ੍ਰੀਤਮ ਨੇ ਪਰ ਜਦੋਂ ਔਰਤ ਬਾਰੇ ਕਵਿਤਾਵਾਂ ਲਿਖਣੀਆਂ ਸ਼ੁਰੂ ਕੀਤੀਆਂ, ਇੱਕ ਮਾਡਲ ਲੈ ਕੇ ਆਏ ਕਿ ਪਤੀ ਤਾਂ ਠੀਕ ਆ, ਪਤੀ ਨਾਲ ਸੰਬੰਧ ਸੰਵਾਦ ਵਾਲੇ ਬਣ ਨਹੀਂ ਰਹੇ ਇੰਡੀਅਨ ਵੂਮਨ ਦੇ, ਦੋਸਤ ਨਾਲ ਬਣਨਗੇ। ਬਹੁਤ ਕਵਿਤਾਵਾਂ ਨੇ, ਸਤਵੰਜਾ ਕਵਿਤਾਵਾਂ। ਸਰਬਜੀਤ ਕੌਰ ਮੇਰੀ ਪੀ ਐਚ ਡੀ ਸਟੂਡੈਂਟ ਆ, ਉਹਨੇ ਕਿਹਾ ਵੀ ਸਰ ਸਤਵੰਜਾ ਤਾਂ ਲਿਖ ਸਿੱਧੀਆਂ ਕਵਿਤਾਵਾਂ ਨੇ, ਕਿਉਂਕਿ ਅਠਾਰਾਂ ਉੱਨੀ ਕਾਵਿ ਸੰਗ੍ਰਹਿ ਨੇ। ਮੈਂ ਕਿਹਾ ਸੌ ਤੋਂ ਵੱਧ ਨੇ, ਸਤਵੰਜਾ ਤੱਕ ਹੀ ਪਹੁੰਚੀ ਹਾਂ।
ਜਾਣੀ ਬਹੁਤ ਨਿੱਠ ਕੇ ਉਹਨੇ ਕਵਿਤਾਵਾਂ ਲਿਖੀਆਂ। ਮਤਲਬ ਸੌ ਕਵਿਤਾਵਾਂ ਦਾ ਇੱਕ ਵਿਸ਼ਾ ਜਾਂ ਇੱਕ ਥੀਮੈਟਿਕਸ ਤਾਂ ਹੋ ਨਹੀਂ ਸਕਦੀ, ਪਰ ਉਹਦਾ ਕਰਕਸ ਕੀ ਹੈ? ਔਰਤ ਉਹ ਮਰਦ ਜਿਹੜਾ ਵਿਆਹ ਤੋਂ ਬਾਅਦ ਉਹਨੂੰ ਮਿਲਦਾ, ਉਹਦੇ ਤੇ ਕਾਟਾ, ਯਾਨੀ ਉਹਨੂੰ ਇੱਕ ਐਸੇ ਰੱਦ ਕਰਨ ਯੋਗ ਮੈਟਾਫਰ ਦੇ ਤੌਰ ਤੇ ਵਾਰ-ਵਾਰ ਸਿੰਬੋਲਾਈਜ਼ ਕਰਦੀ ਹੈ, ਯਾਨੀ ਪੇਸ਼ ਕਰਦੀ ਹੈ, ਔਖੇ ਸ਼ਬਦਾਂ ਨੂੰ ਛੱਡੀਏ, ਕਿ ਪਤੀ ਜਦੋਂ ਬਣ ਜਾਂਦਾ, ਠੀਕ ਠਾਕ ਹੁੰਦਾ ਹੋਇਆ ਸਾਰਾ ਕੁਝ ਚੰਗਾ ਭਲਾ ਉਹਦੇ 'ਚ, ਪਰ ਮੇਰੀ ਰੂਹ ਦੀ ਆਵਾਜ਼, ਯਾਨੀ ਮੇਰੇ ਅਸਲ ਰਿਸ਼ਤੇ ਨੂੰ ਜੋ ਮੈਂ ਚਾਹੁੰਦੀ ਹਾਂ ਉਹ ਪਤੀ ਨਹੀਂ ਦੇ ਸਕਦਾ। ਖਾਸ ਤੌਰ ਤੇ ਸਿਰਜਣਾਤਮਕਤਾ ਵੀ, ਜਦੋਂ ਔਰਤ ਸਿਰਜਣਾਤਮਕਤਾ ਦੇ ਖੇਤਰ ਦੇ ਵਿੱਚ ਸੰਵੇਦਨੀ ਗੱਲਾਂ ਕਰਦੀ ਆ ਤਾਂ ਪਤੀ ਇੱਕ ਪੋਜੈਸਿਵ ਹੋ ਕੇ ਹੱਕ ਹੀ ਸਮਝਦਾ ਕਿ ਇਹ ਹੁਣ ਪ੍ਰਾਪਤ ਕਰ ਲਿਆ ਮੈਂ ਇਹਨੂੰ ਤੇ ਫਤਿਹ ਪ੍ਰਾਪਤ ਕਰ ਲਈ, ਮੈਂ ਜਦੋਂ ਚਾਹਾਂ ਇੰਟਰਟੇਨਮੈਂਟ ਕਰ ਸਕਦਾ। ਪਰ ਔਰਤ ਲਈ ਇਹ ਸੌਖਾ ਨਹੀਂ। ਫਿਰ ਉਹਨੇ ਕਿਹਾ ਕਿ ਆਓ ਪੰਜਾਬੀ ਔਰਤਾਂ ਨੂੰ ਇਕੱਠੇ ਹੋ ਕੇ ਇੱਕ ਤੀਜੇ ਰਿਸ਼ਤੇ ਦੀ ਤਲਾਸ਼ ਕਰਨੀ ਚਾਹੀਦੀ ਹੈ, ਇੱਕ ਐਸਾ ਸੰਵਾਦ ਜਿਹੜਾ ਦੋਸਤ ਦੇ ਰੂਪ 'ਚ ਹੋਵੇ। ਕਮਾਲ ਦੀ ਗੱਲ ਹੈ ਕਿ ਅਗਲਾ ਇੱਕ ਫੇਜ਼ ਰੈਡੀਕਲ ਫੈਮਿਨਿਜ਼ਮ ਦਾ ਆਇਆ, ਉਹ ਆਰਟੀਫਿਸ਼ੀਅਲ ਲੱਗਦਾ ਹੋਇਆ ਵੀ ਵਿੱਚ ਚੰਗੀਆਂ ਗੱਲਾਂ ਹੋ ਗਈਆਂ ਉਹਦੇ ਵਿੱਚ। ਪਹਿਲੀ ਜਿਹੜੀ ਕਵਿੱਤਰੀ ਹੈ, ਜੇ ਠੀਕ ਇਤਿਹਾਸ ਉਹਦਾ ਬਣਾਈਏ, ਉਹ ਡਾਕਟਰ ਮਨਜੀਤ ਟਿਵਾਣਾ ਸੀ। ਉਹ ਨਿੰਦਰਾ ਵਰਤਮਾਨ ਤੋਂ ਪਹਿਲਾਂ ਉਹਨਾਂ ਨੇ ਕਵਿਤਾਵਾਂ ਲਿਖੀਆਂ ਸੀ, ਵਿੰਡੋ ਸ਼ਾਪਿੰਗ ਤੋਂ ਵੀ ਪਹਿਲਾਂ। ਉਹਦੇ 'ਚ ਵੀ ਇੱਕ ਕਵਿਤਾ ਜ਼ਿਆਦਾ ਪ੍ਰਸਿੱਧ ਹੋ ਗਈ, ਪਰ ਬਹੁਤ ਕਵਿਤਾਵਾਂ ਲਿਖੀਆਂ। ਉੱਥੇ ਵੀ ਕਮਾਲ ਦੀ ਗੱਲ ਹੈ, ਮਾਡਲ ਅੰਮ੍ਰਿਤਾ ਪ੍ਰੀਤਮ ਦਾ ਸੀ, ਪ੍ਰਭਜੋਤ ਕੌਰ ਦਾ ਸੀ, ਪਰ ਉਹਨਾਂ ਨੇ ਉਹਨੂੰ ਨਵੇਂ ਈਡੀਅਮ 'ਚ, ਨਵੀਂ ਸ਼ਬਦਾਵਲੀ ਦੇ ਵਿੱਚ, ਕਿਉਂਕਿ ਮੈਡਮ ਸਾਈਕੋਲੋਜੀ ਦੇ ਸੀ, ਪੰਜਾਬੀ ਲਿਟਰੇਚਰ ਨਾਲ ਜੁੜੇ ਹੋਏ ਸੀ ਡਾਕਟਰ ਮਨਜੀਤ ਟਿਵਾਣਾ, ਤਾਂ ਉਹਨਾਂ ਨੇ ਹੈਲਨ ਸ਼ਿਕੂ ਦੀ ਜਿਹੜੀ ਛੋਟਾ ਲੇਖ ਸੀ, ਬਾਅਦ 'ਚ ਕਿਤਾਬ ਬਣੀ, ਉਹਨੂੰ ਆਧਾਰ ਬਣਾ ਕੇ ਪਤੀ ਇੱਕ ਭੇੜੀਆ, ਜਿਹਦਾ ਜ਼ਿਕਰ ਹੋ ਗਿਆ ਲਾਈਨਾਂ ਦਾ। ਯਾਨੀ ਇਹਦਾ ਵੀ ਇਹਦੀ ਥੀਮੈਟਿਕਸ ਦਾ ਕਰਕਸ ਕੀ ਆ ਕਿ ਪਤੀ ਨਹੀਂ ਦੇ ਨਾਲ ਸੰਵਾਦ ਨਹੀਂ ਹੋ ਸਕਦਾ। ਫਿਰ ਵਨੀਤਾ ਨੇ ਉਹਨੂੰ ਤਾਨਾਸ਼ਾਹ ਕਹਿਤਾ, ਮਨਜੀਤ ਇੰਦਰਾ ਨੇ ਉਹਨੂੰ ਹੋਰ ਸੌਖੇ ਸ਼ਬਦਾਂ 'ਚ ਕੁਛ ਕਹਿਤਾ, ਤੇ ਮਨਜੀਤ ਪਾਲ ਕੌਰ, ਜਿਹਦਾ ਜ਼ਿਕਰ ਅਸੀਂ ਬਹੁਤ ਘੱਟ ਕੀਤਾ ਮਤਲਬ ਪੰਜਾਬੀ ਆਲੋਚਨਾ ਨੇ, ਗਰੇਵਾਲ ਸਾਹਿਬ ਤਿੰਨ ਕਾਵਿ ਸੰਗ੍ਰਹਿ ਇਕੱਲੇ ਹੀ, ਡਾਕਟਰ ਤੇਜਵੰਤ ਗਿੱਲ ਦੇ ਵਾਈਫ, ਉਹਨਾਂ ਦੀ ਗੱਲ ਕਰਦਾ, ਉਹ ਬਹੁਤ ਹੀ ਇੰਟੈਲੈਕਚੁਅਲੀ ਉਹਨਾਂ ਨੇ ਕਵਿਤਾ ਲਿਖੀ। ਇੱਕ ਕਵਿਤਾ ਤਾਂ ਐਸੀ ਖਤਰਨਾਕ ਆ, ਇਹਦਾ ਇਹ ਆ ਕਿ ਅਸੀਂ ਉਸ ਕਾਵਿ ਸੰਗ੍ਰਹਿ ਦਾ ਚ ਮੈਂ ਮੁੱਖ ਵਕਤਾ ਸੀ ਪੰਜਾਬ ਆਰਟ ਕੌਂਸਲ ਦੇ ਵਿੱਚ ਕਈ ਸਾਲ ਪਹਿਲਾਂ, ਜਦੋਂ ਮੇਰਾ ਪਹਿਲਾ ਟੈਨਿਓਰ ਸੀ, ਅਸੀਂ ਕਰਵਾ ਰਹੇ ਤੇ ਸ਼ਰਾਰਤ ਕਰਨ ਵਾਲਾ ਹੁੰਦਾ ਕੋਈ ਨਾ। ਅਮਰਜੀਤ ਚੰਦਨ ਆਏ ਹੋਏ ਸੀ, ਕਹਿੰਦੇ ਪ੍ਰਧਾਨਗੀ ਨਾ ਤੇਜਵੰਤ ਗਿੱਲ ਦੀ ਪਾ ਦਿਓ, ਅਸੀਂ ਪ੍ਰਧਾਨਗੀ ਪਾਤੀ। ਜਦੋਂ ਉਹਨਾਂ ਦਾ ਆਇਆ, ਉਹ ਕਹਿੰਦੇ ਵੀ ਇਹਦਾ ਜਿਹੜਾ ਖਲਨਾਇਕ ਤੁਸੀਂ ਲੱਭਦੇ ਹੋ ਨਾ, ਉਹ ਤਾਂ ਮੈਂ ਹੀ ਹਾਂ। ਯਾਨੀ ਉੱਥੇ ਵੀ ਮਨਜੀਤ ਪਾਲ ਕੌਰ ਨੇ ਵੀ ਉਹਨੂੰ ਤਾਨਾਸ਼ਾਹ ਕਿਹਾ, ਕਾਮਰੇਡ ਤੇ ਤਾਨਾਸ਼ਾਹ, ਯਾਨੀ ਸਟਾਲਿਨਿਸਟ ਤੇ ਕਮਿਊਨਿਸਟ, ਵੀ ਮੁੱਛਾਂ 'ਚ ਮੁਸਕਰਾਂਦਾ ਪਰ ਇਹਨੂੰ ਕਤਲ ਕਰ ਦੇਣਾ ਚਾਹੀਦਾ, ਇਹ ਉਹਦੀ ਮੈਟਾਫੋਰਿਕਲ ਜੇ ਉਹਨੂੰ ਕਹੀਏ। ਯਾਨੀ ਰੈਡੀਕਲ ਫੈਮਿਨਿਜ਼ਮ ਦੇ ਵਿੱਚ ਮਹਿਬੂਬ ਦੀ, ਦੋਸਤ ਦੀ, ਸਾਥੀ ਦੀ, ਫਰੈਂਡ ਦੀ ਘਰ ਤੋਂ ਬਾਹਰ, ਵਿਆਹ ਦੀ ਸੰਸਥਾ ਤੋਂ ਬਾਹਰ ਤਲਾਸ਼ ਸ਼ੁਰੂ ਹੋ ਗਈ। ਅਗਲਾ ਦੌਰ ਆਇਆ ਜੋ ਕਿ ਪੰਜਾਬੀ ਕਵਿਤਾ ਦੇ ਵਿੱਚ ਕਿ ਨਹੀਂ, ਇਹ ਇਦਾਂ ਨਹੀਂ। ਨੂਰ ਸਾਹਿਬ ਨੇ ਆਓ ਗੱਲਾਂ ਕਰੀਏ, ਆ ਮੇਰੇ ਨਾਲ ਗੱਲਾਂ ਕਰ, ਬਹੁਤ ਜ਼ਿਆਦਾ ਪੇਪਰ ਪੜ੍ਹੇ, ਛੇ ਸੱਤ ਮੈਂ ਵੀ ਸੁਣੇ ਆ। ਉਹਦਾ ਅਸਰ ਹੋਇਆ ਨਹੀਂ ਹੋਇਆ, ਪਰ ਇਹ ਤਾਂ ਜ਼ਮੀਨ ਚੋਂ ਕਵਿਤਾ ਨੇ ਪੈਦਾ ਹੋਣਾ ਹੁੰਦਾ। ਪਿਆਰ ਦੀ ਕਵਿਤਾ ਦੁਬਾਰਾ ਤੋਂ ਸ਼ੁਰੂ ਹੋ ਗਈ। ਪਿਆਰ ਦੀ ਕਵਿਤਾ ਚੱਲ ਰਹੀ ਸੀ ਨਾਲ ਨਾਲ। ਉਹ ਪਿਆਰ ਦੀ ਕਵਿਤਾ, ਮੈਂ ਉਹਦੇ ਬਾਰੇ ਜਿਹਦਾ ਜ਼ਿਕਰ ਡਾਕਟਰ ਚਰਨਜੀਤ ਹੋਰਾਂ ਨੇ ਕੀਤਾ ਨਾ, ਉਹ ਪਿਆਰ ਦੀ ਕਵਿਤਾ ਦਾ ਨਹੀਂ ਕੀਤਾ, ਨਾਰੀ ਕਵਿਤਾ ਦਾ। ਉਹ ਉਹਦੇ ਬਾਰੇ ਮੈਂ ਇਹਨਾਂ ਨਾਲ ਇਸ ਤੋਂ ਬਾਅਦ ਗੱਲ ਵੀ ਕਰਾਂਗਾ। ਉਹ ਜਿਹੜਾ ਮੈਂ ਸੁਰਖੀ ਬਿੰਦੀ ਨਹੀਂ ਲਾਉਂਦੀ, ਉਹ ਹੋਰ ਤਰ੍ਹਾਂ ਦੀ ਸਰਲ ਔਰ ਬਿਹਤਰੀ ਜਿਹੀ ਕਵਿਤਾ, ਉਹਦਾ ਇਹਨਾਂ ਚੀਜ਼ਾਂ ਨਾਲ ਕੋਈ ਸੰਬੰਧ ਨਹੀਂ ਹੈਗਾ, ਉਹ ਜਿੱਦਾਂ ਸਟੂਡੈਂਟ ਲਿਖ ਦਿੰਦੇ ਆ। ਖੈਰ, ਜਿਹੜੇ ਪਿਆਰ ਦੀ ਕਵਿਤਾ ਦੇ ਵਿੱਚ ਤਿੰਨ ਸੰਵਾਦ, ਇੱਕ ਮੈਂਟਰ, ਚਾਹੇ ਉਹ ਟੀਚਰ ਹੈ, ਚਾਹੇ ਉਹ ਦੋਸਤ ਹੈ, ਜੇ ਨਾਟਕ ਕਰਦਾ ਨਾਟਕ ਵਾਲਿਆਂ ਨਾਲ ਨਾਟਕ ਕਰਦਾ, ਜੇ ਕੋਈ ਪੜ੍ਹਾਉਂਦੀ ਹੈ ਤਾਂ ਪ੍ਰੋਫੈਸਰ ਜਾਂ ਸਕੂਲ ਟੀਚਰ, ਯਾਨੀ ਗੁਰੂ, ਮੈਂਟਰ, ਜਾਂ ਜੇ ਕੋਈ ਕਵਿਤਾ ਲਿਖਣ ਵਾਲੀ ਕੋਈ ਕਵਿੱਤਰੀ ਹੈ, ਲੇਡੀ ਹੈ, ਤਾਂ ਉਹਦੇ ਲਈ ਇੱਕ ਰੱਬ ਦੇ ਰੂਪ 'ਚ ਬਹੁਤ ਹੀ ਕੋਈ ਪਵਿੱਤਰ ਪਾਕ ਕਿਸਮ ਦੀ ਕਵਿਤਾ। ਇਹਦੇ 'ਚ ਪਰ ਦੋ ਜੈਂਡਰ ਕਵਿਤਾ ਲਿਖੀ, ਮਰਦ ਵੀ ਤੇ ਔਰਤ ਵੀ। ਮੋਹਨਜੀਤ, ਕਿਉਂਕਿ ਉਹਦਾ ਜ਼ਿਕਰ ਨਹੀਂ ਕੀਤਾ, ਸਵਰਨਜੀਤ ਸਵੀ, ਸੁਰਜੀਤ ਪਾਤਰ, ਗੀਤ ਵਿਸ਼ੇਸ਼ ਤੌਰ ਤੇ ਚਾਰ ਕਵੀ ਸਾਰੇ ਲਿਖ ਰਹੇ ਆ। ਅਮਰਜੀਤ ਕੌਂਕੇ ਨੇ ਕਿਸੇ ਹੋਰ ਦ੍ਰਿਸ਼ਟੀ ਤੋਂ ਲਿਖਿਆ, ਇਹ ਫਰਿਸ਼ਤਾ ਲੰਬੀ ਹੈ, ਪਰ ਜਦੋਂ ਸਵੀ ਔਰਤ ਦੀ ਆਵਾਜ਼ ਨੂੰ, ਸੰਵਾਦ ਨੂੰ ਦੋ ਕਾਵਿ ਸੰਗ੍ਰਹਿਾਂ ਵਿੱਚ ਲੈ ਕੇ ਆਂਦਾ, ਉਸ ਤੋਂ ਬਾਅਦ ਫਿਰ ਤੇ ਮੈਂ ਆਇਆ ਤੀਜੇ ਚ ਲੈ ਕੇ ਆਂਦਾ, ਉਹਦੀਆਂ ਵੱਖ-ਵੱਖ ਆਵਾਜ਼ਾਂ ਨੇ, ਪਰ ਉਹ ਸੰਵਾਦ ਬਰਾਬਰੀ ਕਰਾਉਣ ਦਾ ਯਤਨ ਹੈ। ਪਰ ਕਿਉਂਕਿ ਹਰ ਕਵੀ ਦਾ ਇੱਕ ਪ੍ਰਮਾਣਿਕ, ਇੱਕ ਆਪਣਾ ਅਨੁਭਵ ਵੀ ਆ, ਤਾਂ ਸਵਰਨਜੀਤ ਸਵੀ ਦਾ ਜਿਹੜਾ ਸੰਵਾਦ ਆ ਔਰਤ ਦੇ ਨਾਲ, ਉਹ ਇੱਕ ਬਹੁਤ ਹੀ ਪਿਆਰ ਵਿੱਚ, ਮਤਲਬ ਬਿਲਕੁਲ ਹੀ ਬੰਦਾ ਬੰਦੇ ਦਾ ਸੰਪਰਕ ਸੰਪਰਕ ਇਹ ਪਹਿਲੀ ਵਾਰੀ ਹੋਇਆ ਕਿ ਔਰਤ ਨਹੀਂ ਸਮਰਪਣ ਦੀ ਸਥਿਤੀ ਦੇ ਵਿੱਚ ਮੈਂ ਨਾ ਮੈਂ ਤੇ ਅਮਰਜੀਤ ਗਰੇਵਾਲ ਨੇ ਪਹਿਲਾਂ ਇੱਦਾਂ ਸਮਝਿਆ ਸੀ ਕਿਉਂਕਿ ਲਿਖਿਆ ਇਸ ਕਵਿਤਾ ਨੂੰ ਕਿ ਇਹਦੇ 'ਚ ਇੱਕ ਆਵਾਜ਼ ਹੈ, ਲੀਨੀਅਰ ਹੈ। ਲੀਨੀਅਰ ਹੁੰਦਾ ਮੈਡਮ ਸਮਝਦੇ ਆ ਸੰਦੀਪ ਕੌਰ ਕਿ ਇਹ 'ਚ ਔਰਤ ਨਹੀਂ ਬੋਲਦੀ। ਅਸਲ ਦੇ ਵਿੱਚ ਮੈਂ ਹੁਣ ਦੁਬਾਰਾ ਫਿਰ ਦੇਖੀ ਪਿਛਲੇ ਅੱਠ ਦਸ ਸਾਲਾਂ ਤੋਂ, ਉਹ ਦੇਖੋ ਕਮਿਟਮੈਂਟ, ਜਿਹੜਾ ਬੰਦਾ ਹੀਰੋ ਆ ਜਾਂ ਲਿਖ ਰਿਹਾ, ਉਹ ਪ੍ਰੋਟੈਗੋਨਿਸਟ ਕਿਹਨੂੰ ਬਣਾ ਰਿਹਾ, ਕਾਵਿ ਨਾਇਕਾ ਕੌਣ ਆ? ਉਹ ਔਰਤ ਆ। ਪਰ ਗੜਬੜ ਇਹ ਹੋਈ ਕਿ ਐਸੀ ਜੀਵੰਤ ਕਵਿਤਾ ਨੂੰ, ਐਸੀ ਜੀਵੰਤ ਕਵਿਤਾ ਨੂੰ ਅਧਿਆਤਮਿਕ ਕਵਿਤਾ ਉਹਦੀ ਭੂਮਿਕਾ ਨਹੀਂ ਬਣਾਉਣ ਦਾ ਯਤਨ ਕੀਤਾ ਡਾਕਟਰ ਗੁਰਭਗਤ ਸਿੰਘ ਹੋਰਾਂ ਨੇ। ਇਹਨਾਂ ਨੂੰ ਲੱਗਿਆ ਹੋਊਗਾ ਬੜੀ ਵਾਰੀ ਸਿਫਤ ਕੀਤੀ ਹੈ, ਪਰ ਉਹ ਡੀਕੋਡਿੰਗ ਠੀਕ ਨਹੀਂ ਹੈ। ਸੋ ਸੁਰਜੀਤ ਪਾਤਰ ਦਾ ਮੈਂ ਇੱਕ ਲਾਈਨ 'ਚ ਹੀ, ਕਿਉਂਕਿ ਮੈਂ ਦਸ ਮਿੰਟ ਮੰਗੇ ਸੀ, ਉਹ ਕਹਿੰਦੇ ਆ ਉਂਝ ਤਾਂ ਉਹ ਲਿਸ਼ਕਦੀ ਸ਼ਮਸ਼ੀਰ ਸੀ, ਉਂਝ ਤਾਂ ਉਹ ਲਿਸ਼ਕਦੀ ਸ਼ਮਸ਼ੀਰ ਸੀ, ਪਿਆਰ ਵਿੱਚ ਪਿਘਲੀ ਤਾਂ ਇੱਕਦਮ ਨੀਰ ਸੀ। ਦੋ ਤਿੰਨ ਲਾਈਨਾਂ ਇੰਗਲਿਸ਼ ਦੀਆਂ, Though she was a gleaming sword in love she melted became pure water. ਇਹ ਸਥਿਤੀ ਹੈ। ਵੱਡਾ ਜਿਹੜਾ ਕਵੀ ਆ, ਦਾਰਸ਼ਨਿਕ ਕਵੀ ਆ, ਬਹੁਤ ਕਵਿਤਾਵਾਂ ਨੇ ਸੁਰਜੀਤ ਪਾਤਰ ਦੀਆਂ, ਇਸ ਥੀਮ ਬਾਰੇ ਬਹੁਤ ਘੱਟ ਲੇਖ ਲਿਖੇ ਗਏ। ਉਹਨਾਂ ਨੇ ਕਿਹਾ ਕਿ ਔਰਤ ਸ਼ਮਸ਼ੀਰ ਵੀ ਆ, ਯਾਨੀ ਸੁਸਾਇਟੀ ਦੇ ਵਿੱਚ ਉਹਦੀ ਪਾਰਟਿਸਪੇਸ਼ਨ ਵੀ ਆ, ਪਰ ਪਿਆਰ ਦੇ ਵਿੱਚ ਜਦੋਂ ਖੀਵੀ ਹੁੰਦੀ ਆ, ਇਹ ਰਿਲੇਸ਼ਨਸ ਨੇ, ਬਸ ਫਿਰ ਉਹ ਪਵਿੱਤਰ ਪਾਕ ਨੀਰ ਆ। ਇਸੇ ਕਰਕੇ ਅਮਰਜੀਤ ਗਰੇਵਾਲ ਵਾਰ-ਵਾਰ ਆਪਣੀ ਥੀਮੈਟਿਕਸ ਜਿਹੜੇ ਲੇਖਾਂ 'ਚ ਇਹ ਆ ਕਿ ਪਿਆਰ ਤੋਂ ਬਿਨਾਂ ਇਹਨਾਂ 'ਚ ਬਰਾਬਰਤਾ ਆਣੀ। ਇਹ ਕਿਉਂ ਨਹੀਂ ਆਣੀ? ਪੰਜਾਬੀ ਕਵਿਤਾ ਦੇ ਹਵਾਲੇ ਨਾਲ ਮੈਂ ਦੱਸਣਾ ਚਾਹੁੰਦਾ ਕਿਉਂ ਨਹੀਂ ਆਣੀ। ਰੈਡੀਕਲ ਫੈਮਿਨਿਜ਼ਮ ਤੋਂ ਜਿਹੜਾ ਅਗਲਾ ਇੱਕ ਤੀਜਾ ਫੇਜ਼ ਆ, ਇਹ ਲਵ ਪੋਇਟਰੀ ਦੀ ਗੱਲ ਹੋ ਗਈ ਸੰਖੇਪ 'ਚ। ਤੀਜਾ ਫੇਜ਼ ਕੁਛ ਕਵਿੱਤਰੀਆਂ ਆਈਆਂ ਜਿਹੜੀਆਂ ਪੀ ਐਚ ਡੀ ਕਰਦੀਆਂ ਸੀ, ਪ੍ਰੋਫੈਸਰ ਲੱਗ ਗਈਆਂ ਸੀ, ਸਕੂਲ ਟੀਚਰ ਲੱਗ ਗਈਆਂ ਸੀ, ਛੋਟੇ ਛੋਟੇ ਜਰਨਲਿਜ਼ਮ ਚਲੀਆਂ ਗਈਆਂ ਸੀ। ਇਹਨਾਂ ਦੀ ਗਿਣਤੀ ਵੀਹ ਤੋਂ ਵੀ ਵੱਧ ਆ। ਤਾਂ ਇਹਨਾਂ ਨੇ ਜਦੋਂ ਕਵਿਤਾ ਲਿਖੀ, ਇੱਕ ਕਵਿਤਾ ਐਸੀ ਲਿਖੀ ਗਈ, ਰੂਹ ਤੇ ਜਿਸਮ ਦੀ ਡਾਈਕੋਟਮੀ ਖੜੀ ਹੈ ਸਾਹਮਣੇ। ਉਹ ਹੈ ਤੇ ਬਟਾਲਵੀ ਨੇ ਵੀ ਲਿਖਿਆ ਸੀ ਕਿ ਲੱਖਾਂ ਦਾ ਤਾਂ ਲੱਭ ਗਿਆ ਪਰ ਇੱਕ ਦਾ ਮਨ ਵੀ ਨਾ ਮਿਲਿਆ, ਤਕਦੀਰ ਤਾਂ ਸਾਡੀ ਸੌਕਣ ਸੀ, ਤਦਬੀਰਾਂ ਸਾਥੋਂ ਨਾ ਹੋਈਆਂ। ਪਰ ਇਹਦੇ 'ਚ ਵੀਹ ਕਵਿੱਤਰੀਆਂ ਨੇ ਘੱਟ ਤੋਂ ਘੱਟ ਬੰਦੇ ਨੂੰ ਭੇੜੀਏ ਤੋਂ, ਐਨੀਮਲ ਤੋਂ ਨਵਾਂ ਖਤਰਨਾਕ ਐਨੀਮਲ ਤੀਜੇ ਫੇਜ਼ 'ਚ ਝੋਟਾ, ਇਹ ਇਹ ਤੁਹਾਡੀਆਂ ਭਾਵਨਾਵਾਂ ਨੂੰ ਮਧੋਲ ਦਿੰਦਾ। ਅਸਲ ਦੇ ਵਿੱਚ ਤਾਂ ਇਹ ਸੋਸ਼ੀਓਲੋਜੀਕਲ ਜਾਂ ਪਰਿਵਾਰਕ ਸਥਿਤੀ ਆ ਕਿ ਵਿਆਹ ਦੀ ਸੰਸਥਾ ਤੋਂ ਬਾਅਦ ਬੰਦਾ ਇੰਟਰਟੇਨਮੈਂਟ ਦਾ ਸਾਧਨ ਹੀ ਔਰਤ ਨੂੰ ਸਮਝਦਾ, ਤਾਂ ਉਹਦਾ ਜਿਹੜਾ ਬਿਹੇਵੀਅਰ ਆ ਉਹ ਝੋਟੇ ਵਾਲਾ। ਇਹ ਕਿੱਦਾਂ ਮਤਲਬ ਕਾਮਨ ਜਿਹੜੇ ਮੈਟਾਫਰ ਨੇ ਉਹ ਜੁੜਦੇ ਆ। ਪਰ ਉਸ ਤੋਂ ਬਾਅਦ ਫਿਰ ਚਰਚਾ ਵੀ ਸ਼ੁਰੂ ਹੋਈ ਡਾਕਟਰ ਬਨੀਤਾ ਰਾਹੀਂ ਦਿੱਲੀ ਕਿ ਇਹ ਇੱਦਾਂ ਦੀ ਇਹ ਤਾਂ ਰੈਡੀਕਲ ਫੈਮਿਨਿਜ਼ਮ ਦੇ ਹੀ ਅੱਡ ਅੱਡ ਫੇਜ਼ਸ ਨੇ, ਅੱਡ ਅੱਡ ਸਟੇਜਸ ਨੇ। ਇੱਕ ਪਾਸੇ ਪਿਆਰ ਤੇ ਸਮਰਪਣ ਦੀ ਕਵਿਤਾ ਵੀ ਕੋਈ ਉੱਤਰ ਨਾਰੀਵਾਦ ਨਹੀਂ ਹੋ ਸਕਦਾ, ਜਾਂ ਇਹਨਾਂ 'ਚ ਕੋਈ ਇਹਨਾਂ ਦੇ ਸੰਬੰਧਾਂ ਦੀ ਜਿਹੜੀ ਗ੍ਰਾਮਰ ਹੈ, ਵਿਆਕਰਨ ਬੈਲੈਂਸ ਨਹੀਂ ਹੋ ਸਕਦੀ। ਵੀ ਜੇ ਪਿਆਰ ਅਸੀਂ ਮੰਨ ਹੀ ਲਿਆ ਤਾਂ ਇਹ ਫੇਜ਼ ਦੇ ਵਿੱਚ ਫਿਰ ਸੰਵਾਦ ਜਿਹੜਾ ਇੰਪੋਰਟੈਂਟ ਸਭੀ ਜੀ, ਉਹ ਤੁਸੀਂ ਜਾਣਦੇ ਹੋ, ਉਹ ਸੰਵਾਦ ਵੀ ਸਵਾਲਾਂ ਦੇ ਘੇਰੇ 'ਚ। ਕਹਿੰਦੇ ਅਸੀਂ ਐਕਟਿਵਿਸਟ ਪੋਇਟੈਸ, ਉਹਨਾਂ ਦਾ ਰੋਲ ਆ, ਮੈਂ ਬਹੁਤ ਹੀ ਮਤਲਬ ਮੈਨੂੰ ਉਹਨਾਂ 'ਚ ਸੰਭਾਵਨਾ ਲੱਗਦੀ ਆ, ਪਰ ਪ੍ਰੋਬਲਮ ਜਿਹੜੀ ਲੱਗ ਰਹੀ ਹੈ ਕਿ ਜੇ ਮੈਂਟਰ ਨਾਲ ਗੱਲਾਂ ਕਰਦੇ ਹੋਏ ਮੈਂਟਰ ਉੱਪਰ ਤੁਹਾਡੇ ਤੋਂ, ਫਿਰ ਤਾਂ ਮਰਦ ਹੀ ਉੱਪਰ ਰਿਹਾ ਨਾ। ਉਹ ਮੈਂਟਰ ਚਾਹੇ ਤੁਹਾਡਾ ਟੀਚਰ ਹੀ ਹੈ, ਜਦੋਂ ਤੁਸੀਂ ਉਹਨੂੰ ਸਰਪਾਸ ਕਰਨਾ, ਉਹ ਉਹਦੇ ਬਰਾਬਰ ਤੇ ਖੜਨਾ ਜਾਂ ਅੱਗੇ ਲੰਘਣਾ, ਤਾਂ ਗੱਲ ਸਮਝ ਆਉਂਦੀ ਹੈ। ਪੰਜਾਬੀ ਕਵਿਤਾ ਨੂੰ ਉਹ ਸੰਵਾਦ ਕੀ ਦੇਵੇਗਾ ਜਾਂ ਪੰਜਾਬੀ ਸੁਸਾਇਟੀ ਨੂੰ ਉਹ ਸੰਵਾਦ ਕੀ ਦੇਵੇਗਾ, ਇਹ ਆਪਣੇ ਆਪ 'ਚ ਇੱਕ ਮਸਲਾ। ਪਰ ਇੱਕ ਬਹੁਤ ਹੀ ਯੰਗ ਵੂਮਨ ਜਾਂ ਯੰਗ ਗਰਲਸ ਪੋਇਟਰੀ ਲਿਖ ਰਹੀ ਹੈ। ਮੈਂ ਬੂਹਾ ਖੁੱਲ੍ਹਾ ਰੱਖਦੀ ਹਾਂ, ਪਰ ਤੇਰੀ ਆਦਤ ਹੈ ਦਸਤਕ ਬਿਨਾਂ ਅੰਦਰ ਨਹੀਂ ਆਉਂਦਾ। ਹੱਥ ਚੁੱਕੀ ਉਡੀਕਦਾ ਰਹਿਣਾ ਕਦੋਂ ਬੂਹਾ ਬੰਦ ਹੋਵੇ, ਤੂੰ ਉਂਗਲਾਂ ਨਾਲ ਟਕੋਰੇ, ਮੈਂ ਬਾਹਾਂ ਖੋਲ੍ਹਦੀ ਹਾਂ। ਤੇਰੀਆਂ ਉਂਗਲਾਂ ਵਿੱਚ ਜਲੋਹਣ ਹੁੰਦੀ ਹੈ, ਪਰ ਖੜਾ ਵੇਖਦਾ ਰਹਿਣਾ। ਉਦੋਂ ਮੇਰਾ ਜੀ ਆਉਂਦਾ, ਬੰਦਾ ਸਾਊ ਤਾਂ ਹੋਵੇ ਪਰ ਇੰਨਾ ਵੀ ਸਾਊ ਨਾ ਹੋਵੇ। ਜਿਹੜੀਆਂ ਬੜੀਆਂ ਪਿਆਰੀਆਂ ਛੋਟੀਆਂ ਛੋਟੀਆਂ ਕਵਿਤਾਵਾਂ ਨੇ, ਚਾਪ ਇਕੱਠੇ ਬਣਾਉਂਦੇ ਨੇ ਪਤੀ ਪਤਨੀ। ਇਹ ਪਹਿਲੀ ਵਾਰੀ ਹੈ ਪੰਜਾਬੀ ਦੇ ਵਿੱਚ, ਮੈਨੂੰ ਕਰੈਕਟ ਕਰ ਦਿਓ ਜੇ, ਮੈਂ ਤਾਂ ਬਥੇਰਾ ਜ਼ੋਰ ਲਾਇਆ ਕਿਤਾਬਾਂ ਇਕੱਠੀਆਂ ਕਰਕੇ, ਪਤੀ ਪਤਨੀ ਦਾ ਸਹਿਜ ਰਿਸ਼ਤਾ ਨਵਤੇਜ ਭਾਰਤੀ ਦੀ ਕਵਿਤਾ ਰਾਹੀਂ ਪਹਿਲੀ ਵਾਰੀ ਆਇਆ, ਜਿਹਨੂੰ ਫਾਲੋ ਗੁਰਪ੍ਰੀਤ ਮਾਨਸਾ ਨੇ ਕੀਤਾ ਵੀ ਮਾਸਟਰ ਤੇ ਮਾਸਟਰਨੀ ਬਹੁਤ ਅੱਛੇ ਚੰਗਾ ਰਹਿ ਰਹੇ ਆ, ਬੱਚੇ ਵੀ ਠੀਕ ਪੜ੍ਹ ਰਹੇ ਆ। ਮੈਂ ਇਹਦਾ ਨਾਮ ਗਰੇਵਾਲ ਸਾਹਿਬ ਰੱਖਿਆ ਇਸ ਕਵਿਤਾ ਦਾ, ਜ਼ਿੰਦਗੀ ਤੇਰੀ ਬੇਲ ਹਰੀ ਰਹੇ ਦੀ ਕਵਿਤਾ। ਇਹ ਸਾਊ ਜੀ ਕਵਿਤਾ, ਜ਼ਿੰਦਗੀ ਜ਼ਿੰਦਗੀ ਦੀ ਸਪੇਸ ਪਤੀ ਪਤਨੀ ਤੋਂ ਬਾਅਦ ਵੀ ਢੂੰਡੋ, ਰਿਜੈਕਟ ਅਸੀਂ ਕਰ ਨਹੀਂ ਸਕਦੇ। ਪੰਜਾਬੀ ਸੁਸਾਇਟੀ 'ਚ ਵਿਆਹ ਦਾ ਬਦਲ ਹੈ ਤਾਂ ਹੈ ਨਹੀਂ। ਸ਼ਸ਼ੀ ਸਮੁੰਦਰਾ ਨੇ ਬਦਲ ਦਿੱਤਾ ਸੀ ਕਿ ਇਹ ਜਿਪਸੀ ਲਾਈਫ ਪੰਜਾਬੀ ਕੁੜੀਆਂ ਨੂੰ ਹੁਣ ਨਹੀਂ ਉਹ ਰਾਸ ਆਈ। ਇਹ ਕਿੱਦਾਂ ਕਿੱਦਾਂ ਹੋਏਗਾ, ਇਹਦੇ 'ਚ ਜੈਂਜੀ ਕਲਚਰ ਦੀ ਟਰਮੀਨੋਲੋਜੀ ਜਿਹਨਾਂ ਨੂੰ ਪਤਾ, they know better, ਔਰ I never defend or recommend such type of lifestyle for our Punjabi society. ਸੋ ਕਵਿਤਾ ਜਿਹੜੀ ਪੰਜਾਬੀ ਦੀ ਹੈ ਹੁਣ ਰਿਸ਼ਤਿਆਂ ਦੀ ਸਹਿਜਤਾ ਨਾਲ, ਸਹਿਲਤਾ ਨਾਲ, ਸੰਵੇਦਨਾ ਦੇ ਨਾਲ। ਸੁਖਪਾਲ ਜਦੋਂ ਔਰਤ ਬਾਰੇ ਕਵਿਤਾ ਲਿਖਦਾ, ਪੋਟਿਆਂ ਬਾਰੇ, ਲਿਪਸ ਬਾਰੇ, ਮਤਲਬ ਇੰਨੀ ਪਾਕ ਪਵਿੱਤਰ ਜੀ ਲੱਗਦੀ ਹੈ, ਤੁਸੀਂ ਕਹੋ ਕਿ ਇਹ ਸੱਚ ਨਹੀਂ, ਉਹ ਲਾਈਫ ਅਸੀਂ ਉਹ ਹੰਢਾ ਰਹੇ ਹਾਂ ਜਿਹੜੀ ਉਹ ਲਿਖੀ। ਜਿਹੜੇ ਅਮਰਜੀਤ ਗਰੇਵਾਲ ਦੀ ਦੇਹੀ ਚ ਡਾਇਲੌਗ ਨੇ ਇੰਨੇ ਸੰਘਣੇ ਨੇ, ਉਹ ਇਸੇ ਧਰਤੀ ਚੋਂ ਡਾਇਲੌਗ ਆਏ, ਉੱਪਰੋਂ ਤਾਂ ਆਏ ਨਹੀਂ। ਮੈਨੂੰ ਸੈਮੂਅਲ ਆਏ ਚ ਬਾਅਦ 'ਚ ਕਹਿਣ ਲੱਗੇ ਇਸ ਤੋਂ ਅਮੀਰ ਟੈਕਸਟ ਨਹੀਂ ਹੋ ਸਕਦੀ। ਪੰਜਾਬੀ ਕਵਿਤਾ ਦੇ ਵਿੱਚ ਮੇਰੇ ਕੋਲ ਟਾਈਮ ਨਹੀਂ ਹੈਗਾ, ਇਹ ਤਿੰਨ ਚਾਰ ਘੰਟਿਆਂ ਦਾ ਮਸਲਾ, ਇੰਨੀ ਕਲੈਕਸ਼ਨ ਆ ਕਿ ਬਹੁਤ ਹੀ ਤੁਸੀਂ ਨਾ ਆਸ਼ਰਮ ਦੀਆਂ ਜਿਹੜੀ ਲੰਬੀ ਕਵਿਤਾ ਬਾਰੇ ਤੁਸੀਂ ਭੂਮਿਕਾ ਲਿਖੀ ਆ, ਗੱਲ ਮੌਤ ਦੀ ਹੋ ਰਹੀ ਹੈ ਤੇ ਸਭੀ ਪਿਆਰ ਦੀ ਸੰਵੇਦਨਾ ਦੀ ਫਹਿਰਿਸਤ ਢਾਈ ਪੇਜ ਦੀ ਆ, ਸਵੇਰ ਚਾਰ ਵਜੇ ਉੱਠ ਕੇ ਪੜ੍ਹੀ। ਸੋ ਪੰਜਾਬੀ ਦੀ ਅਜੋਕੀ ਕਵਿਤਾ ਸੰਵੇਦਨਾਵਾਂ ਰਾਹੀਂ ਕਿ ਸੰਵੇਗੀ ਹੋਣ ਦੀ ਜ਼ਰੂਰਤ ਆ। ਪਰ ਇਹ ਮੈਂ ਬਿਲਕੁਲ ਮੈਡਮ ਚਰਨਜੀਤ ਨਾਲ ਸਹਿਮਤ ਹਾਂ ਕਿ ਹੁਣ ਕੁੜੀਆਂ ਨੂੰ ਨਾ ਸਾਨੂੰ ਆਪਣੀਆਂ ਜਨਤਕ ਸੰਸਥਾਵਾਂ 'ਚ ਜਾਣਾ ਪਏਗਾ, ਬਰਾਬਰਤਾ ਲੈਣੀ ਪਏਗੀ, ਇਹ ਇੱਦਾਂ ਨਹੀਂ ਮਿਲਣੀ। ਕਿੰਨੀ ਕੁ ਪਰਸੈਂਟੇਜ ਆ? ਸੱਠ ਪਰਸੈਂਟ ਯੂਨੀਵਰਸਿਟੀਆਂ 'ਚ, ਪੈਂਹਠ ਪਰਸੈਂਟ ਯੂਨੀਵਰਸਿਟੀਆਂ 'ਚ, ਬੈਂਕਾਂ 'ਚ, ਪਰ ਕਿੰਨੇ ਫੀਲਡ ਨੇ? ਜਦੋਂ ਰਾਜਨੀਤੀ ਦਾ ਫੀਲਡ ਆਵੇ ਤਾਂ ਦਸ ਪਰਸੈਂਟ ਵੀ ਨਹੀਂ ਰਹਿ ਜਾਂਦੀਆਂ। ਸੋ ਜਨਤਕ ਸੰਸਥਾਵਾਂ 'ਚ। ਦੂਜੀ ਗੱਲ ਚਰਨਜੀਤ ਨੇ ਭਾਗੀਦਾਰੀ ਦੀ ਕਹੀ ਹੈ, ਪਾਰਟੀਸਪੇਸ਼ਨ ਦੀ। ਪਾਰਟੀਸਪੇਸ਼ਨ 'ਚ ਤਾਂ ਸੰਗਦੀਆਂ ਨੇ ਸਾਡੀਆਂ ਕੁੜੀਆਂ, ਇਹਦਾ ਸੁਸਾਇਟੀ ਜ਼ਿੰਮੇਵਾਰ ਹੈ, ਕੋਈ ਖੁਦ ਜ਼ਿੰਮੇਵਾਰ ਹੈ, ਇਸ ਸੰਵਾਦ ਦਾ ਵਿਸ਼ਾ, ਇਹਦੇ ਬਾਰੇ ਵੀ ਕਵਿਤਾ ਚੱਲ ਰਹੀ ਹੈ। ਮੈਂ ਉਹ ਜਿਹੜੀ ਕਵਿਤਾ ਨੂੰ ਜਗਦੀਸ਼ ਨੇ ਇੱਕ ਕਾਵਿ ਸੰਗ੍ਰਹਿ ਜਿਹਦੀ ਮੈਂ ਭੂਮਿਕਾ ਲਿਖੀ ਸੀ, ਪਤਾ ਨਹੀਂ ਕਿਉਂ ਨਹੀਂ ਲਿਖਦੇ, ਮਤਲਬ ਕਿ ਵਿਆਹ ਤੋਂ ਬਾਅਦ ਨਾ ਪਤੀ ਕਿਉਂ ਆਊਟਸਾਈਡਰ ਬਣ ਜਾਂਦਾ, ਇਹ ਸਵਾਲ ਉਠਾਇਆ ਕਈ ਕਵਿਤਾਵਾਂ 'ਚ ਕਿ ਆਪਣੇ ਘਰ 'ਚ ਜਾਣ ਲੱਗਿਆ ਵੀ ਕੁੰਡਾ ਖੜਕਾਉਣਾ ਪੈਂਦਾ। ਮੈਂ ਇਹਨੂੰ ਹੌਰੀਬਲ ਕਿਹਾ ਸੀ ਕਿ ਜੇ ਵਿਆਹ ਕਰਾ ਕੇ ਏਦਾਂ ਹੀ ਹੋਣਾ ਔਰਤ ਦੇ ਨਾਲ ਤਾਂ ਅਸੀਂ ਰਿਜੈਕਟ ਕਰਦੇ ਹਾਂ। ਇਹ ਰਿਐਲਿਟੀ ਵੀ ਐਗਜ਼ਿਸਟ ਕਰਦੀ ਹੋਏਗੀ ਜਾਂ ਕਰਦੀ ਹੈ ਤਾਂ ਹੀ ਤਾਂ ਕਵਿਤਾ ਹੋਂਦ ਚਾਹੀਦੀ। ਸਾਹਿਤ ਹਵਾ 'ਚ ਤੇ ਲਿਟਰੇਚਰ ਨਹੀਂ ਪੈਦਾ ਹੁੰਦਾ। ਪਰ ਇੱਕ ਫੈਸ਼ਨ ਵਾਲੀ ਕਵਿਤਾ ਜਿਹੜੀ ਸੰਵਾਦ ਮੁਖੀ ਉਹਨੂੰ ਕਹਿ ਰਹੇ ਆ ਨਾ, ਉਹ ਮੇਰੇ ਵੀ ਗੇਟ 'ਚ ਆਈ, ਉਹਨੂੰ ਦੁਬਾਰਾ ਪੜ੍ਹੀਏ ਆਪਾਂ। ਉਹ ਨਾ ਕਿ ਮੈਂ ਐਕਟਿਵਿਸਟ ਹਾਂ, ਮੈਂ ਪੜ੍ਹੀ ਲਿਖੀ ਹਾਂ ਜਾਂ ਮੈਂ ਪ੍ਰੋਗਰੈਸਿਵ ਹਾਂ, ਉਹਦੇ 'ਚ ਲਾਈਫ ਲੂਪ ਕੋਈ ਨਹੀਂ ਹੈਗੀ, ਆਪਣੇ ਅਸਤਿਤਵ ਦੀ ਗਲੈਮਰਸ ਆ ਸ਼ੇਖੀ ਜੀ, ਉਹਨੇ ਚੱਲਣਾ ਨਹੀਂ ਹੈਗਾ ਇਸ ਕਵਿਤਾ ਨੇ। ਪੰਜਾਬੀਆਂ ਨੇ ਅੱਗੇ ਵੀ ਉਹਨੂੰ ਰਿਜੈਕਟ ਕਰਤਾ। ਜ਼ਮੀਨ ਜਿਸ ਕਵਿਤਾ ਦੀ ਹੋਏਗੀ ਉਹੀ ਚੱਲੇਗੀ, ਪਰ ਪੰਜਾਬੀ ਕਵਿਤਾ ਵਿੱਚ ਨਾਰੀ ਪੁਰਖ ਦਾ ਜਿਹੜਾ ਸੰਵਾਦ ਆ ਉਹ ਹੁਣ ਪਿਆਰ ਰਾਹੀਂ ਸਹਿਜਤਾ ਵੱਲ, ਪਰ ਕੋਟ ਐਂਡ ਕੋਟ ਕੁਐਸਚਨ ਮਾਰਕਾਂ ਦੇ ਨਾਲ ਪੇਸ਼ ਹੋ ਰਿਹਾ ਕਿ ਕੀ ਇਹ ਪੋਸੀਬਲ ਆ? ਜੇ ਇਹ ਹੋ ਜੇ, ਇੱਕ ਪਾਸੇ ਅੱਤ ਦਾ ਮਸ਼ੀਨੀ, ਇੱਕ ਪਾਸੇ ਆਰਟੀਫਿਸ਼ੀਅਲ ਇੰਟੈਲੀਜੈਂਸ, ਪਰ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਇੱਕ ਐਥੀਕਲ ਟਰਨ ਦੇਣ ਦੀ ਕੋਸ਼ਿਸ਼ ਗਰੇਵਾਲ ਵਰਗੇ ਥਿੰਕਰਾਂ ਵੱਲੋਂ, ਪਰ ਸਾਡੇ ਨੌਜਵਾਨ ਵੀ ਸੋਚਣ ਲੱਗ ਗਏ ਕਿ ਇਹ ਤਾਂ ਦੁਸ਼ਮਣ ਥੋੜ੍ਹਾ, ਚਾਹੇ ਉਹ ਕੁਦਰਤ ਆ ਚਾਹੇ ਬੰਦਾ ਮਸ਼ੀਨ ਆ, ਇੱਕ ਦੂਜੇ ਦੀ ਸਹਿ ਹੋਣ ਦੇ ਵਿੱਚ ਪੰਜਾਬੀ ਸੁਸਾਇਟੀ ਨੂੰ ਕਿਤੇ ਵੀ ਲਿਜਾ ਸਕਦੇ ਆ। ਰਿਸ਼ਤਿਆਂ ਦੀ ਜਿਹੜੀ ਸੰਵੇਦਨਹੀਣਤਾ ਦੇ ਖਿਲਾਫ ਇਹ ਸੰਵਾਦ ਆ ਔਰਤ ਦੀ ਅਜੋਕੀ ਕਵਿਤਾ ਦਾ। ਰਿਸ਼ਤਿਆਂ ਦੀ ਸੰਵੇਦਨਹੀਣਤਾ ਨੂੰ ਤਿਲਾਂਜਲੀ ਦੇ ਕੇ, ਉਹਨੂੰ ਬਾਏ ਟਾਟਾ ਕਹਿ ਕੇ ਕਿ ਆਓ ਦੁਬਾਰਾ ਸੰਵੇਦਨਸ਼ੀਲ ਹੋਈਏ। ਸੰਵੇਦਨਸ਼ੀਲਤਾ ਤੋਂ, ਸੰਵੇਗੀ ਹੋਣ ਤੋਂ ਬਿਨਾਂ ਸ਼ਾਇਦ ਰਿਸ਼ਤੇ ਇਹ ਚੱਲਣੇ ਨਹੀਂ। ਇਹ ਹੱਲ ਜੇ ਹੁੰਦਾ ਫਿਰ ਇਹ ਸੱਠ ਸਾਲ ਪਹਿਲਾਂ ਹੋ ਜਾਂਦਾ ਕਿ ਕਿੰਨੀਆਂ ਕੁ ਔਰਤਾਂ ਜਿਹੜੀਆਂ ਵਿਆਹ ਤੋਂ ਬਾਹਰ ਹੋ ਕੇ ਦੋਸਤ ਨਾਲ ਰਹਿਣਗੀਆਂ। ਅੰਮ੍ਰਿਤਾ ਪ੍ਰੀਤਮ ਨੇ ਹੌਸਲਾ ਕੀਤਾ, ਪਰ ਇਹ ਹਜੇ ਆਪਾਂ ਮਾਡਲ ਥੋੜ੍ਹਾ ਦੇ ਸਕਦੇ ਹਾਂ।
ਪੰਜਾਬੀ ਸੁਸਾਇਟੀ ਲਈ। ਸੋ ਮੈਨੂੰ ਨਵਤੇਜ ਭਾਰਤੀ ਦਾ ਮੈਂ ਮਾਡਲ ਨਹੀਂ ਬਣਾ ਰਿਹਾ ਵੀ ਇਹ ਜਿਹੜੀ ਨਾ ਕਿ ਜ਼ਿੰਦਗੀ ਤੇਰੀ ਵੇਲ ਹਰੀ ਰਹੇ, ਮੈਂ ਪੰਜਾਬੀਆਂ ਲਈ ਵੀ ਇੱਕ ਤਰ੍ਹਾਂ ਮਾਡਲ ਮੰਨਦਾ, ਫਲੈਕਸੀਬਲ ਜਿਹਾ, ਕਿ ਜ਼ਿੰਦਗੀ ਤੇਰੀ ਵੇਲ ਹਰੀ ਰਹੇ ਨੂੰ ਸਿੰਬੋਲਿਕ ਤੌਰ ਤੇ ਵੀ ਲੈਣ ਦੀ ਲੋੜ ਆ, ਇਸ ਮੈਟਾਫੋਰਿਕਲ ਆਈਡੀਓਲੋਜੀ ਨੂੰ ਜਾਂ ਫਿਲਾਸਫੀ ਨੂੰ ਫੈਲਾਉਣ ਦੀ ਲੋੜ ਆ ਬਹੁਤ ਅੱਗੇ ਤਰ੍ਹਾਂ। ਪਤੀ ਪਤਨੀ ਵਾਲੇ ਰਿਸ਼ਤੇ, ਵਿਆਹ ਤਾਂ ਹੁੰਦਾ ਰਹੇਗਾ, ਇਹ ਤੋਂ ਪੰਜਾਬੀ ਸੁਸਾਇਟੀ ਹਜੇ ਤਾਂ ਨਹੀਂ ਖਹਿੜਾ ਛਡਾ ਸਕਦੀ। ਇਸ ਕਰਕੇ ਇਸੇ ਪੈਰਾਡਾਈਮ 'ਚ, ਇਸੇ ਸੰਸਾਰ ਦੇ ਵਿੱਚ ਸੋਚਣਾ ਪਏਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you so much.